ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਬਲਵਿੰਦਰ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਬਹੁਤ ਟਾਈਮ ਬਾਅਦ ਵੀਡੀਓ ਬਣਾਈ ਆ ਹਨਾ।
ਹਾਂ ਬਾਈ ਯਾਰ, ਥੋੜਾ ਕੰਮ ਧੰਦੇ 'ਚ ਬਸ ਉਹ।
ਹੂੰ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਗੁੰਮਟੀ ਆ ਗਿਆ, ਇੱਧਰ ਸਲਾਦਪੁਰਾ ਆ ਗਿਆ, ਭਗਤਾ ਭਾਈ ਕਾ ਆ ਗਿਆ।
ਹੂੰ ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੱਗੂ ਆਪਣਾ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇਧਰੋਂ ਸ਼ੁਰੂ ਕਰ।
ਹਾਂ, ਇਧਰੋਂ ਕਰ ਲਾਂਗੇ।
ਕਿਹੜਾ ਸੂਆ ਹੈ ਸੂਈ ਆ, ਕਦੋਂ ਕੁ ਸੂਈ ਆ ਬਾਈ?
ਇਹ ਦੂਜਾ ਸੂਆ ਬਾਈ, ਇਹਨੂੰ ਚਾਰ ਪੰਜ ਦਿਨ ਹੋ ਗਏ।
ਠੀਕ ਆ।
ਹਾਂ, ਮਗਰ ਬੱਸੀ ਆ ਗਈ ਬਾਈ।
ਤੇ ਬੱਚਾ ਕੀ ਆ ਗਿਆ ਬਾਈ? ਬੱਸੀ ਬੜੀ ਪਿਆਰੀ ਹੈ ਨਾ।
ਹਾਂ
ਸਹੀ ਗੱਲ ਆ, ਬੱਚਾ ਆ ਗਿਆ ਮਗਰ ਬਾਈ ਬੱਸੀ। ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ ਗਾ, ਨਾਲ ਹੀ ਤਿਆਰ ਹੋਣ ਵਾਲਾ ਬੱਚਾ ਹਨਾ।
ਹਾਂ ਹਾਂ ਹਾਂ
ਤੇ ਜੱਗੂ ਬਾਈ ਕਿੰਨਾ ਕੁ ਦੁੱਧ ਕਹਿ ਲਈਏ ਜਾਂ ਬੋਲਾ ਹਾਜ਼ਰ ਹੋ?
ਬਸ ਦਸ ਗਿਆਰਾਂ ਕਿਲੋ ਬੋਲਾ ਹੈਗਾ ਬਾਈ। ਬੋਲਾ ਮੰਨ ਲਓ, ਦੁੱਧ ਮੰਨ ਲਓ, ਪੰਜ ਛੇ ਦਿਨ ਹੋ ਗਏ ਸੂਈ ਨੂੰ।
ਠੀਕ ਹੈ। ਹੂੰ ਠੀਕ ਹੈ ਬਾਈ, ਭਾਵੇਂ ਕੋਈ ਮੰਨ ਕੇ ਚਲੋ ਦੋ ਟਾਈਮ ਚਵਾਈ ਕਰ।
ਹਾਂ ਹਾਂ, ਦੋ ਟਾਈਮ ਆਪਦੀ ਤਸੱਲੀ ਕਰ ਲਈ ਯਾਰ, ਕਿਉਂ ਅਗਲੇ ਨੇ ਪੈਸੇ ਲਾਉਣੇ ਬਾਈ।
ਠੀਕ ਹੈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ। ਹੂੰ ਸਹੀ ਗੱਲ ਹੈ।
ਹਾਂ,
ਤੇ ਲੇਵਾ ਬੜਾ ਕਮਾਲ ਦਾ ਹੈਗਾ।
ਲੇਵਾ ਲੂਵਾ ਤਾਂ ਬਾਈ ਯਾਰ ਕੋਈ ਅੰਤ ਹੀ ਨਹੀਂ ਗਏ।
ਹੂੰ ਫੀਟਿੰਗ ਫੂਟਿੰਗ ਦੇਖੋ, ਬਾਕੀ ਠੰਡੀ ਬੜੀ ਹੈ ਯਾਰ ਹਨਾ।
ਲੈ ਹਾਂ, ਠੰਡੀ ਠੁੰਡੀ ਤਾਂ ਯਾਰ ਬਾਹਲੀ ਹੈ।
ਥਣ ਥਣ ਦੇਖੋ, ਕਿਆ ਬਾਤ ਆ, ਬਹੁਤ ਚੰਗਾ ਥਣ।
ਹਾਂ, ਆਹ ਹੱਥ ਨੂੰ ਭਰਨੇ ਆ ਨੇ ਸਾਰੇ।
ਸਹੀ ਗੱਲ ਆ, ਥਣ ਨੂੰ ਬਣਨਾ ਕਰਮ ਵਾਲੀ ਨੇ।
ਹਾਂ,
ਬਾਕੀ ਥਣਾਂ ਦਾ ਸਾਈਜ਼ ਸੂਜ ਚੈੱਕ ਕਰੋ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਹਵਾਨਾ ਬਹੁਤ ਸੋਹਣਾ ਲੱਗਿਆ ਵਾ। ਕਿੰਨਾ ਕੁ ਦੁੱਧ ਪਾ ਦੂ ਬਾਈ ਜੱਗੂ?
ਦੁੱਧ ਪਾ ਦੂ ਬਾਈ ਸਤਾਰਾਂ ਅਠਾਰਾਂ ਕਿਲੋ।
ਠੀਕ ਆ।
ਹਾਂ, ਸਟਾਰਟਿੰਗ ਦਸ ਗਿਆਰਾਂ ਕਿਲੋ ਤੋਂ ਆ।
ਹੂੰ ਬਾਕੀ ਬੱਚਾ ਯਾਰ ਬਹੁਤ ਚੰਗਾ ਪਾ ਗਿਆ ਹਨਾ।
ਹਾਂ, ਮਗਰ ਬੱਸੀ ਆ, ਦੋਨੇ ਜਾਨਵਰ ਚੰਗੇ ਹੀ ਹੈ।
ਸਹੀ ਗੱਲ ਆ, ਦੋਵੇਂ ਜਾਨਵਰ ਚੰਗੇ ਆ।
ਹੈ
ਖੋਲ ਦੇ ਜੱਗੂ, ਤੋੜ ਦੇ ਬਾਈ ਖੋਲ ਕੇ। ਬਾਕੀ ਕੱਦ ਕਾਠ ਬਹੁਤ ਚੰਗਾ ਬਾਈ, ਪ੍ਰਿੰਟ ਬਹੁਤ ਬਹੁਤ ਪਿਆਰਾ ਆ ਗਿਆ।
ਕੋਈ ਲਿੱਸੀ ਲੁੱਸੀ ਨਹੀਂ ਗੀ।
ਹੂੰ ਪੂਰੀ ਸਮੀ ਵੀ ਵੈੜ ਆ ਪੂਰੀ।
ਹਾਂ, ਸਮੀ ਵੀ ਬੈੜ।
ਸਹੀ ਗੱਲ ਆ, ਚੰਗੇ ਕੱਦ ਵਜਨ ਵਾਲੀ ਵੈੜ ਆ, ਇਹ ਨਾ ਮੰਨ ਕੇ ਵੀ ਲਿੱਸੀ ਲਾਮੀ ਜਾਂ ਕਿਸੇ ਪੱਖ ਤੋਂ। ਬਾਕੀ ਦਾ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ। ਨਾੜਾਂ ਨੂੜਾਂ ਦੇਖੋ ਬਾਈ ਬੜੀਆਂ ਚੰਗੀਆਂ, ਥੋੜਾ ਬੱਚੇ ਦਾ ਕਰਕੇ ਕਰਦੀ ਆ। ਬਾਕੀ ਲੇਵਾ ਆ ਗਿਆ ਟਾਇਟ ਬਾਈ, ਦੋਵਾਂ ਪਾਸਿਆਂ ਨੂੰ ਲੇਵਾ।
ਹਾਂ, ਫਿਕਸ ਲੇਵੇ ਦੀ ਆ।
ਹੂੰ ਸਹੀ ਗੱਲ ਆ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਹਨਾ।
ਹੂੰ, ਉਹਨੇ ਹੀ ਮੂਰੇ ਹੈਗਾ।
ਤੇ ਮੁੱਲ ਬਾਈ ਫਿਰ ਕੀ ਰਹਿਣਗੇ ਅੱਜ?
ਮੁੱਲ ਲੈਣ ਦੇਣ ਵਾਲਾ ਹੋਊਗਾ, ਵਾਧਾ ਘਾਟਾ ਨਹੀਂ ਹੋਣਾ ਇਹਦਾ।
ਠੀਕ ਆ।
ਨਾ ਤਾਂ ਆਪਾਂ ਸੱਠ ਕਰਨਾ, ਨਾ ਪੈਂਹਠ ਕਰਨਾ ਹੈਗਾ।
ਹੂੰ
ਅਠਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਆ, ਨਾ ਤਾਂ ਬਾਈ ਕਹਿੰਦਾ ਕਰੀਏ ਸੱਠ ਤੇ ਨਾ ਕਰੀਏ ਪੈਂਹਠ, ਅਠਵੰਜਾ ਹਜ਼ਾਰ ਰੁਪਏ ਦੀ ਬਾਈ ਬੈਠ ਦੇ ਦੇ।
ਬਸ ਸੌ ਹੀ ਹੋਣੀ, ਸੌ ਰੁਪਿਆ, ਠੀਕ ਆ।
ਠੀਕ ਆ ਬਾਈ, ਮੁੱਲ ਅੱਗੇ ਵੀ ਬਾਈ ਖੈਰ ਜਾਇਜ਼ ਹੀ ਕਰਦਾ ਹੁੰਦਾ ਬਾਈ, ਤੇ ਮੁੱਲ ਬਾਈ ਕਹਿੰਦਾ ਜਾਇਜ਼ ਅੱਜ ਰੱਖਣੇ ਆ ਬਾਈ, ਅਠਵੰਜਾ ਹਜ਼ਾਰ ਰੁਪਏ ਦੀ ਇਹ ਬੈੜ ਆਪਾਂ ਦੇ ਦਿਆਂਗੇ।
ਹਾਂ
ਤੇ ਧਾਰਾਂ ਬਾਈ ਮਾਰ ਕੇ ਦਿਖਾਓਗੇ?
ਹਾਂ, ਮਾਰਾਂਗੇ ਬਾਈ।
ਠੀਕ ਹੈ ਬਾਈ।
ਬਾਕੀ ਠੰਡੀ ਬਹੁਤ ਆ ਹਨਾ ਬਾਈ ਜੱਗੂ?
ਠੰਡੀ ਠੁੰਡੀ ਤਾਂ ਯਾਰ ਬਾਈ ਡਰਦੀ ਹੈ ਥੋੜਾ ਜਿਹਾ ਕੈਮਰੇ ਤੋਂ, ਠੰਡੀ ਠੁੰਡੀ ਦਾ ਤਾਂ ਅੰਤ ਹੀ ਨਹੀਂ ਕੋਈ।
ਹੂੰ,
ਆ ਫੜ ਬਸਰੂ।
ਸਹੀ ਗੱਲ ਆ ਬਾਈ, ਠੰਡੀ ਠੰਡੀ ਕਰਮ ਵਾਲੀ ਫੁੱਲ ਆ। ਬੱਚਾ ਫੜ ਲਿਓ ਬਾਈ। ਬਾਕੀ ਧਾਰਾਂ ਬਾਈ ਮਾਰ ਦਿੰਦਾ ਗਾ, ਚੋਣ ਚ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਮਾਰ ਦਿਓ ਬਾਈ ਧਾਰਾਂ। ਮੈਂ ਕਹਣਾ ਜੱਗੂ ਚਵਾਈ ਵਾਲੀ ਚੰਗੀ ਆ ਹਨਾ।
ਮੈਂ ਕਿਹਾ ਯਾਰ ਚਵਾਈ ਚੁਈ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ।
ਹੂੰ, ਲੈ ਮੋਟੀ ਮੋਟੀ ਚਵਾਈ ਬਾਈ, ਕਹਿਣਾ ਕੁਛ ਨਹੀਂ, ਅਸਲ ਵਿੱਚ ਨਿਬੜਨ ਵਾਲੀ ਚਵਾਈ ਆ ਕਿ ਨਹੀਂ?
ਹਾਂ ਬਾਈ, ਕੋਈ ਚੋਈ ਜਾਵੇ, ਮਸ਼ੀਨ ਵਾਲੀ ਵੀ ਹੱਥੀ ਵੀ ਆ।
ਸਹੀ ਗੱਲ ਆ। ਹੂੰ, ਸਹੀ ਗੱਲ ਆ, ਭਾਵੇਂ ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ।
ਲੈ
ਲੈ ਕਿਆ ਬਾਤ ਆ, ਬਹੁਤ ਸੋਹਣਾ ਚੋਣ ਚਵਾ ਗਿਆ, ਮੋਟੀ ਚਵਾਈ, ਖੜਕਾ ਕਰਦੀ ਆ ਹਨਾ, ਪਤਾ ਲੱਗਦਾ ਵੀ ਚਵਾਈ ਬਾਕੀ ਹੈਗੀ ਆ ਜੀ।
ਹਾਂ, ਆਪਣਾ ਚੋਣ ਚੂਣ ਤਾਂ ਮਾੜਾ ਨਹੀਂ ਲੈਂਦੇ ਬਾਈ ਯਾਰ,
ਹੂੰ, ਬਾਕੀ ਲੱਥਾਂ ਤੁਹਾਨੂੰ ਚੈੱਕ ਕਰੋ ਬਾਈ ਹੁਣ, ਕਿਆ ਬਾਤ ਆ, ਬੜਾ ਚੰਗਾ ਥਣ, ਪੂਰੀ ਵਿਥੀ ਦੇ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਜਿਵੇਂ ਮਰਜ਼ੀ ਉਹ ਕਰ।
ਬਾਕੀ ਚੋਣ ਚਵਾ ਵੀ ਇੱਕ ਨੰਬਰ ਆ। ਤੇ ਜੱਗੂ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਵੀ ਦੂਜਾ ਸੂਆ ਬਾਈ,
ਹੁਣ ਇਹਨੂੰ ਬਾਈ ਕੋਈ ਜਰਸੀ ਮੰਨੇ ਜਾਂ ਐਚ ਐਫ ਮੰਨੇ?
ਕੋਈ ਮੰਨ ਲੈ ਬਾਈ ਯਾਰ, ਹੈਨਾ।
ਠੀਕ ਹੈ, ਥੋੜਾ ਜਰਸੀ ਚ ਵੀ ਅਟੈਚ ਆ ਹਨਾ।
ਹਾਂ, ਜਰਸੀ ਦੀ ਥੋੜੀ ਕ੍ਰਾਸ ਹੈਗੀ, ਐਚ ਐਫ ਦੇ ਵਿੱਚ ਵੀ ਆਉਂਦੀ ਆ, ਜਰਸੀ 'ਚ ਵੀ ਆਉਂਦੀ ਆ।
ਹੂੰ, ਸਹੀ ਗੱਲ, ਜਰਸੀ ਚ ਵੀ ਆਉਂਦੀ ਆ।
ਹਾਂ
ਤੇ ਇੱਕ ਗੱਲ ਹੋਰ ਆ, ਕੋਈ ਵੀ ਵੀਰ ਆਉਂਦਾ ਬਾਈ ਛੋਟੀਆਂ ਮੰਨ ਕੇ ਨਾ ਆਇਓ ਕਿ ਨਹੀਂ, ਚੰਗੇ ਕੱਦ ਕਾਠ ਵਾਲੀਆਂ ਬੈੜਾਂ ਗੀਆਂ।
ਹਾਂ, ਵੱਡੀਆਂ ਬੈੜਾਂ।
ਬੱਚਾ ਇਹਦੇ ਮਗਰ ਬਾਈ?
ਇਹਦੇ ਮਗਰ ਬੱਸਾ ਆ ਗਿਆ ਬਾਈ।
ਬੱਚਾ ਇਹਦੇ ਮਗਰ ਬੱਚਾ ਆ ਗਿਆ।
ਇਹ ਪਰਸੋਂ ਸੂਈ ਹੈਗੀ, ਕੋਈ ਬੌਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਇਹਦੇ ਵੀ ਦਸ ਗਿਆਰਾਂ ਕਿਲੋ।
ਠੀਕ ਹੈ। ਹੂੰ, ਠੀਕ ਹੈ ਬਾਈ।
ਹਾਂ, ਚੋਣ ਚਵਾ ਬਾਈ ਆਪਣੀ ਗਾਰੰਟੀ ਹੋਊਗੀ ਫੁੱਲ।
ਤੇ ਕਿਵੇਂ ਦਾ ਚੋਣ ਚਵਾ ਜੱਗੂ? ਠੀਕ ਹੈ, ਲੇਵੇ ਦੋਵਾਂ ਨੂੰ ਬਹੁਤ ਸੋਹਣੇ ਆ ਗਏ ਨਾ।
ਹਾਂ ਹਾਂ, ਫੀਡਿੰਗ ਵਾਲੇ ਲੇਵੇ ਆ।
ਲੈ ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਨਿਖੜਵਾਂ ਥਣ ਕਹਿ ਸਕਦੇ ਆ ਕਰਮਾਂ ਨੂੰ ਲੱਗਿਆ ਵਾਗਾ।
ਹਾਂ
ਤੇ ਜੱਗੂ ਬਾਈ ਖੋਲ ਦੇ, ਤੋਰ ਦੇ ਇਹਨੂੰ ਵੀ ਖੋਲ ਕੇ। ਬਾਕੀ ਬੇਲ ਬੂਲ ਬਹੁਤ ਲੰਮੀ ਆ ਨਾ।
ਹਾਂ,
ਤੇ ਮੁੱਲ ਇਹਦਾ ਕੀ ਰਹੂ ਬਾਈ ਜੱਗੂ?
ਮੁੱਲ ਇਹਦਾ ਵੀ ਕੋਈ ਸੱਠ ਨਹੀਂ, ਕੋਈ ਬਾਹਠ ਨਹੀਂਗਾ, ਸਤਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ, ਸਤਵੰਜਾ ਦੀ।
ਹਾਂ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂਗੀ।
ਠੀਕ ਆ ਬਾਈ ਕਹਿਣਾ। ਠੀਕ ਹੈ ਬਾਈ।
ਹਾਂ
ਬਾਕੀ ਜਾਤ ਬਰੀਡ ਬਾਈ ਇੰਨੀ ਕੁ ਚੰਗੀ ਹੈ, ਕਿਉਂਕਿ ਗਰਮੀ ਨਹੀਂ ਮੰਨਣ ਵਾਲੀ ਕਿ ਨਹੀਂ, ਗਰਮੀ ਆ ਭਾਵੇਂ ਸਰਦੀ ਆ, ਦੋਵੇਂ ਮੌਸਮ ਬਾਈ ਮੇਨਟੇਨ ਕਰਨ ਵਾਲੀ ਆ।
ਹਾਂ ਹਾਂ,
ਬਾਕੀ ਇਹਦਾ ਤੋਰਾ ਤਾਰਾ, ਇਹਦਾ ਫਿਕਸ ਆਰਡਰ ਆ ਕਰਮ ਵਾਲੀ ਦਾ, ਥਣਾ ਥਣਾ ਦਾ ਸਾਈਜ਼ ਬਹੁਤ ਚੰਗਾ। ਬਾਕੀ ਨਵਾਈਆਂ ਧਮਾਈਆਂ ਨਹੀਂ ਬਾਈ ਨੇ, ਠੰਡ ਦਾ ਮੌਸਮ ਆ ਨਹੀਂ।
ਨਹੀਂ ਠੰਡ ਆ ਬਾਈ ਯਾਰ।
ਹੂੰ, ਨਹੀਂ ਜੱਗੂ ਕੁਛ ਹੋਰ ਹੀ ਦਿਖਣੀ ਸੀ ਕਿ ਨਹੀਂ?
ਹਾਂ ਹਾਂ
ਸਹੀ ਗੱਲ ਹੈ। ਲੈ ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਮੁੱਲ ਬਾਈ ਨੇ ਇਹਦਾ ਬਾਈ ਖਿੱਚ ਕੇ ਰੱਖਿਆ ਹੈਗਾ ਸਤਵੰਜਾ ਹਜ਼ਾਰ ਆ।
ਹਾਂ, ਸਤਵੰਜਾ ਹਜ਼ਾਰ ਰੁਪਏ।
ਠੀਕ ਹੈ ਬਾਈ, ਧਾਰਾਂ ਮਾਰੋਗੇ ਇਹਦੀਆਂ ਬਾਈ?
ਧਾਰਾਂ ਮਾਰਾਂਗੇ ਬਾਈ।
ਮਾਰ ਦੋ ਬਾਈ। ਲੈ ਬਾਈ ਠੰਡੀਆਂ ਠੰਡੀਆਂ ਦੇਖ ਸਕਦੇ ਹੋ, ਇਹ ਵੀ ਕਰਮ ਵਾਲੀ ਫੁੱਲ ਠੰਡੀ ਆ, ਕਹਿਣਾ ਕੁਛ ਨਹੀਂ ਕਿ ਨਹੀਂ ਜੱਗੂ?
ਨਿਆਣਾ ਨੂਣਾ ਬਾਈ ਸਾਰੀਆਂ ਲੈਂਦੀਆਂ ਗੀਆਂ, ਠੀਕ ਹੈ ਨਾ, ਕੋਈ ਨਿਆਣ।
ਹੂੰ, ਕਿਉਂਕਿ ਵੈਸੇ ਨਿਆਣਾ ਜ਼ਰੂਰੀ ਵੀ ਆ ਕਿ ਨਹੀਂ?
ਹਾਂ
ਕਈ ਵਾਰਾਂ ਪਸ਼ੂ ਦਾ ਪਤਾ ਨਹੀਂ ਹੁੰਦਾ, ਕੋਈ ਮੱਛਰ ਮੱਖੀ ਨਾਲ ਬਾਲਟੀ 'ਚ ਪੈਰ ਨਹੀਂ ਧਰਦਾ ਇੰਨੇ ਨਾਲ।
ਲੈ
ਮਾਰ ਦੋ ਬਈ ਧਾਰਾਂ ਜੱਗੂ, ਮੈਂ ਕਹਿਣਾ ਬਾਹਲਾ ਚੰਗਾ ਚੋਣ ਚਵਾ ਬਾਈ।
ਚੋਣ ਤਾਂ ਯਾਰ ਇੱਕ ਦੂਜੇ ਨੂੰ ਉਹ ਕਰ ਦਿੰਦੀਆਂ।
ਹੂੰ, ਬਾਕੀ ਦੁੱਧ ਵੀ ਬਰਫ ਵਰਗਾ ਹੋਊ ਨਾ।
ਹਾਂ, ਚਿੱਟਾ ਜਾਵਾਂ ਦੁੱਧ।
ਬਾਕੀ ਨਿਬੜਨ ਵਾਲੀ ਚਵਾਈ ਆ ਬਾਈ, ਇਹ ਨਹੀਂ ਹੈਗਾ ਚੁੱਲ ਚੁੱਲ ਜੇ ਹੋਈ ਜਾਂਦੀ ਆ ਕਿ ਨਹੀਂ ਜੱਗੂ?
ਨਹੀਂ ਨਹੀਂ ਨਹੀਂ।
ਬਾਕੀ ਥਣ ਬਾਈ ਇੰਨਾ ਚੰਗਾ ਗਾ, ਹੱਥੀ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ ਹੈਗੀ। ਲੈ ਥਣਾ ਥੁਣਾ ਦਾ ਗੈਪ ਗੂਪ ਦੇਖੋ, ਬੜਾ ਚੰਗਾ ਥਣਾ, ਸਹੀ ਗੱਲ ਹੈ।
ਜਮੀ ਨਹੀਂ, ਭੋਰਾ ਵੀ ਨਹੀਂ ਯਾਰ, ਲੈ।
ਲੈ ਨਾੜਾਂ ਨੂੜਾਂ ਦੇਖੋ ਬਾਈ ਫੁੱਲ ਚੰਗੀਆਂ।
ਹੂੰ।
ਬਾਕੀ ਮੁੱਲ ਵੀ ਬਾਈ ਨੇ ਦੋਵਾਂ ਵੈੜਾਂ ਦੇ ਬਾਈ ਜਾਇਜ਼ ਰੱਖੇ ਹੈਗੇ। ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।